Sidhu Moose Wala ਨੂੰ ਬਰਥਡੇ ਵਿਸ਼ ਕਰਦਿਆਂ ਹੋਇਆਂ ਮੂਸਾ ਜੱਟ ਮੂਵੀ ਦੀ ਡਾਇਰੈਕਟਰ ਰੂਪਾਲੀ ਗੁਪਤਾ ਮੈਮ ਨੇ ਇੱਕ Sidhu Moose Wala ਦੀ ਮੂਵੀ ਦੇ ਟਾਈਮ ਦੀ ਇੱਕ ਵੀਡੀਓ ਸ਼ੇਅਰ ਕਰੀ ਹੈ ਤੇ ਨਾਲ ਉਹਨਾਂ ਨੂੰ ਬਰਥਡੇ ਵਿਸ਼ ਕੀਤਾ। ਇਹ ਵੀਡੀਓ ਕਿਸੇ ਨੇ ਵੀ ਨਹੀਂ ਦੇਖੀ, Unseen video ਹੈ। ਆਓ ਤੁਸੀਂ ਵੀ ਪੂਰੀ ਦੇਖੋ ਇਹ ਵੀਡੀਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ Sidhu Moose Wala ਨੂੰ ਹੈਪੀ ਬਰਥਡੇ ਲਿਖਣਾ ਨਾ ਭੁੱਲਿਓ। ਧੰਨਵਾਦ।
ਬਹੁਤ ਘੈਂਟ ਆ।
ਹਾਂ, ਬਹੁਤ ਬੜੀ ਘੈਂਟ ਹੈ ਨਾ, ਜਾਂਦੇ ਹੋਏ ਟਰਨ ਹਾਂ, ਉਹ ਵੀ ਬਹੁਤ ਵਧੀਆ ਹੈ।
ਯਾਰ ਜਿਹੜਾ ਹੱਥ ਹੁੱਥ ਤੇ ਵੀ ਕੀਤਾ ਨਾ ਪੂਰਾ ਯਾਰ, ਪੂਰਾ ਭਾਈ ਨੇ ਵੀ ਆਹ ਡਾਇਲੌਗ ਤੇ ਮੈਂ ਇਦਾਂ ਕਰੂੰ।
ਹੂੰ, ਬਹੁਤ ਵਧੀਆ।
ਨਹੀਂ ਨਹੀਂ, ਸਕਸੈਸਫੁਲ ਯਾਰ, ਕੀ ਬਾਤ ਹੈ। ਓਕੇ ਭਾਈ ਦੀ ਪੋਜੀਸ਼ਨ ਹੈ ਓਕੇ। ਸਟਾਰਟਿੰਗ ਹੋ ਗਈ, ਆਪਾਂ ਹੀ ਅੰਦਰੋਂ ਬਾਹਰ ਆਉਣਾ ਨਾਲ ਨੂੰ ਨਾ, ਜੇ ਕੋਈ ਕੋਈ ਚੀਜ਼ ਆਪਾਂ ਐਕਸਟਰਾ ਬਾਕੀ ਰਿਐਕਸ਼ਨ ਭਾਈ ਦੇ ਰਿਐਕਸ਼ਨ ਆਪਾਂ ਭਾਈ ਦੇ ਲੈ ਰਹੇ ਹਾਂ, ਸਹੀ ਹੈ।
ਸੰਡੇ ਗੱਲ ਕਰਨਾ ਗੱਲ ਕਰਨਾ ਤੇ ਕਰੂਗਾ ਉਹਨਾਂ ਨੇ
ਉਹ ਕਰਨਾ
ਜਿਹੜਾ ਇਹ ਕੀਤਾ ਬਹੁਤ ਸੋਹਣਾ ਲੱਗਿਆ ਸੀ, ਏਦਾਂ ਕੋਈ ਪਾਵਰਫੁਲ ਜਿਹਾ ਏਦਾਂ ਕਰਕੇ
ਨਾਲੇ ਉਹ ਥਾਣੇਦਾਰ ਵਾਲੀ ਗੱਲ ਨਾ, ਬੈਠੇ ਬੈਠੇ ਕਰੀ, ਖੜੇ ਹੋ ਕੇ ਨਾ ਕਰੀ, ਔੜ ਲੱਗਦਾ ਮੈਂ ਬੈਠੇ ਬੈਠੇ ਕਰ, ਕਿਉਂਕਿ ਸਾਰੀ ਫੀਲ ਫੀਲ ਜੀ ਖਤਮ ਕਰਨਾ, ਬਾਅਦ ਲਾਉਣਾ ਆਪਾਂ।
ਦੇਖਿਓ ਆਪੇ ਦੇਖਿਓ ਬਾਅਦ ਚ ਕਿੰਨਾ ਵਧੀਆ ਲੱਗਦਾ।
ਪਰ ਮਾਸਟਰ ਕੇ ਉਹ ਉੱਠਦਾ ਨਾ।